ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਲੁਧਿਆਣਾ ਟਾਈਮਜ਼ ਵੇਖ ਰਹੇ ਹੋ। ਸਾਬਕਾ ਐਮਐਲਏ ਸਿਮਰਜੀਤ ਸਿੰਘ ਬੈਂਸ ਦੇ ਉੱਪਰ ਤਾਬੜਤੋੜ ਗੋਲੀਆਂ ਚੱਲੀਆਂ ਨੇ ਔਰ ਕਿਹਾ ਜਾ ਰਿਹਾ ਕਿ ਪਰਿਵਾਰਕ ਮਾਮਲਾ ਹੈ। ਉਹਨਾਂ ਦੇ ਭਰਾ ਦੇ ਨਾਲ ਪਿਛਲੇ ਕਾਫੀ ਸਮੇਂ ਤੋਂ ਘਰ ਦੇ ਵਿੱਚ ਕਲੇਸ਼ ਚੱਲ ਰਿਹਾ ਸੀ ਔਰ ਜਿਸ ਨੂੰ ਲੈ ਕੇ ਇਹ ਇੱਕ ਦੂਜੇ ਦੇ ਉੱਪਰ ਫਾਇਰਿੰਗ ਕੀਤੀ ਗਈ ਹੈ। ਕੀ ਇਹ ਸਾਰਾ ਮਾਮਲਾ, ਗੱਲਬਾਤ ਕਰਾਂਗੇ। ਸਾਡੇ ਨਾਲ senior journalist Amarpreet Singh Makkar phone call ਦੇ ਉੱਪਰ ਮੌਜੂਦ ਨੇ। ਮੱਕੜ ਸਾਹਿਬ, ਸਾਬਕਾ ਐਮਐਲਏ ਸਿਮਰਜੀਤ ਸਿੰਘ ਬੈਂਸ ਦੇ ਉੱਪਰ ਗੋਲੀਆਂ ਚੱਲੀਆਂ ਨੇ, ਕਿਹਾ ਜਾ ਰਿਹਾ ਉਹਨਾਂ ਦੇ ਭਰਾ ਨੇ ਹੀ ਇਹ ਗੋਲੀਆਂ ਚਲਾਈਆਂ ਨੇ, ਕੀ ਹੈ ਸਾਰਾ ਮਾਮਲਾ?
ਦੇਖੋ, ਜਦੋਂ ਸਿਮਰਜੀਤ ਸਿੰਘ ਬੈਂਸ ਇੱਕ ਰੇਪ ਦੇ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਗਏ ਸੀ ਤਾਂ ਉਹਨਾਂ ਦੀ ਫਿਰ ਜਦੋਂ ਅੰਦਰ ਸੀਗੇ ਤਾਂ ਪਿੱਛੋਂ ਦੀ ਪਰਿਵਾਰ ਦੇ ਵਿੱਚ, ਕਿਉਂਕਿ ਇਹਨਾਂ ਦਾ ਕਾਰੋਬਾਰ ਜਿਹੜਾ ਹੈ ਸਾਂਝਾ ਹੈ, ਇਹ ਚਾਰ ਭਰਾ ਨੇ, ਬਲਵਿੰਦਰ ਸਿੰਘ ਬੈਂਸ, ਪਰਮਜੀਤ ਸਿੰਘ ਬੈਂਸ ਜਿਹਨਾਂ ਨੂੰ ਪੰਮਾ ਬੈਂਸ ਕਹਿੰਦੇ, ਸਿਮਰਜੀਤ ਬੈਂਸ ਤੇ ਕਰਮਜੀਤ ਬੈਂਸ।
ਜੀ ਜੀ ਜੀ।
ਤੇ ਬਲਵਿੰਦਰ ਬੈਂਸ ਤੇ ਕਰਮਜੀਤ ਬੈਂਸ ਪਹਿਲੇ ਹੀ ਜਿਹੜਾ ਕਾਰੋਬਾਰ ਚੋਂ ਅਲੱਗ ਹੋ ਗਏ ਸੀਗੇ ਤੇ ਸਿਮਰਜੀਤ ਬੈਂਸ ਤੇ ਪਰਮਜੀਤ ਬੈਂਸ, ਯਾਨੀ ਕਿ ਦੂਜੇ ਨੰਬਰ ਵਾਲਾ ਤੇ ਤੀਜੇ ਨੰਬਰ ਵਾਲਾ ਭਰਾ ਜਿਹੜਾ ਹੈ, ਉਹਨਾਂ ਦਾ ਕਾਰੋਬਾਰ ਤੇ ਰਿਹਾਇਸ਼ ਜਿਹੜੀ ਇਕੱਠੀ ਸੀਗੀ।
ਜੀ ਜੀ
ਆਲਮਗੀਰ ਇਨਕਲੇਵ ਦੇ ਵਿੱਚ ਇੱਕ Farm house ਦੇ ਵਿੱਚ ਇਕੱਠੇ ਰਹਿੰਦੇ ਸੀਗੇ ਤੇ ਫੈਕਟਰੀ ਵੀ ਇਹਨਾਂ ਦੀ ਜਿਹੜੀ ਸੀ ਉਹ ਸਾਂਝੀ ਸੀਗੀ। ਲੇਕਿਨ ਜਦੋਂ ਸਿਮਰਜੀਤ ਬੈਂਸ ਜੇਲ੍ਹ ਦੇ ਵਿੱਚ ਸੀ ਤਾਂ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਇਹਨਾਂ ਦਾ ਪਿੱਛੋਂ ਥੋੜ੍ਹਾ ਜਿਹਾ ਫੈਕਟਰੀ ਨੂੰ ਲੈ ਕੇ, ਕਾਰੋਬਾਰ ਨੂੰ ਲੈ ਕੇ ਰੌਲਾ ਚੱਲ ਪਿਆ ਸੀਗਾ। ਤੇ ਜਦੋਂ ਸਿਮਰਜੀਤ ਬੈਂਸ ਆਏ, ਹਾਂ, ਪ੍ਰਾਪਰਟੀ ਡਿਸਪਿਊਟ ਹੋ ਗਿਆ ਸੀਗਾ।
ਜੀ ਪ੍ਰਾਪਰਟੀ ਦਾ
ਤੇ ਜਦੋਂ ਫਿਰ ਬੈਂਸ ਬਾਹਰ ਆਏ ਉਦੋਂ ਵੀ ਇਹ ਗੱਲ ਵੱਧਦੀ ਗਈ, ਤਾਂ ਇਹਨਾਂ ਨੇ ਫਿਰ ਆਪਣਾ ਭਰਾਵਾਂ ਨੇ ਆਪਣਾ Farm house ਦੇ ਵਿੱਚ ਵੀ ਜਿਹੜਾ ਹੈ ਉਹ ਕੰਧ ਕਰ ਲਈ ਤੇ ਅਲੱਗ-ਅਲੱਗ ਰਹਿਣ ਲੱਗ ਪਏ ਤੇ ਫੈਕਟਰੀ ਦੇ ਵਿੱਚ ਵੀ ਕਾਰੋਬਾਰ ਜਿਹੜਾ ਹੈ ਉਹ ਅਲੱਗ-ਅਲੱਗ ਕਰ ਲਿਆ।
ਜੀ ਜੀ ਜੀ।
ਤੇ ਬੀਤੀ ਰਾਤ ਜੋ ਸਾਨੂੰ ਪਤਾ ਲੱਗਿਆ, ਜਾਣਕਾਰੀ ਮਿਲੀ ਹੈ ਕਿ ਸਿਮਰਜੀਤ ਬੈਂਸ ਜਿਹੜੇ ਹੈ ਉਹ ਆਪਣੇ Farm house ਦੇ ਅੰਦਰ ਹੀ ਮੌਜੂਦ ਸੀ, ਜਦਕਿ ਉਹਨਾਂ ਦਾ ਬੇਟਾ ਜਿਹੜਾ ਅਜੇਪ੍ਰੀਤ ਬੈਂਸ ਹੈ ਉਹ ਡਿਫੈਂਡਰ ਗੱਡੀ ਲੈ ਕੇ ਆਇਆ ਸੀਗਾ ਜੀ, ਜਿਹੜੀ ਸਿਮਰਜੀਤ ਬੈਂਸ ਦੀ ਗੱਡੀ ਹੈ।
ਜੀ ਜੀ ਜੀ
ਉਹ ਜਦੋਂ ਅੰਦਰ ਕਰਨ ਲੱਗਾ ਤਾਂ ਇੰਨੇ 'ਚ ਹੀ ਪਰਮਜੀਤ ਬੈਂਸ ਉੱਥੇ, ਮਤਲਬ ਕਿਉਂਕਿ ਗੇਟ ਸਾਂਝਾ ਉਹ Farm house ਦਾ, ਤਾਂ ਉਹ ਵੀ ਅੰਦਰੋਂ ਬਾਹਰ ਕੱਢ ਰਹੇ ਸੀ ਆਪਣੀ ਗੱਡੀ, ਤਾਂ ਉਹਨਾਂ ਦਾ ਆਹਮਣਾ ਸਾਹਮਣਾ ਹੋ ਗਿਆ।
ਜੀ ਜੀ
ਤੇ ਬਸ ਇੰਨੀ ਕੁ ਛੋਟੀ ਜਿਹੀ ਗੱਲ ਨੂੰ ਲੈ ਕੇ ਵੀ ਗੱਡੀ ਤੂੰ ਪਹਿਲੇ ਸਾਈਡ 'ਤੇ ਕਰੇਂਗਾ, ਤੂੰ ਸਾਈਡ 'ਤੇ ਕਰੇਂਗਾ, ਇਸ ਗੱਲ ਨੂੰ ਲੈ ਕੇ ਤਕਰਾਰ ਹੋ ਗਿਆ।
ਜੀ ਜੀ
ਇੰਨੇ ਨੂੰ ਪਰਮਜੀਤ ਬੈਂਸ ਦਾ ਜਿਹੜਾ ਬੇਟਾ ਹੈ, ਜਿਹਦਾ ਨਿਕਨੇਮ ਜੋਤ ਹੈ, ਉਹ ਵੀ ਉੱਥੇ ਆ ਗਿਆ ਤੇ ਜਿਹੜੀ ਗੱਲ ਉੱਥੇ ਮੌਕੇ 'ਤੇ ਵੱਧ ਗਈ।
ਜੀ
ਤਾਂ ਉਹਨਾਂ ਇਹ ਵੀ ਜੋ ਸਾਨੂੰ ਜਾਣਕਾਰੀ ਮਿਲੀ ਹੈ ਵੀ ਜੋਤ ਅਤੇ ਪਰਮਜੀਤ ਬੈਂਸ ਨੇ ਜਿਹੜਾ ਹੈ ਉਹ ਹਾਲਾਂਕਿ ਉੱਪਰ ਦੀ ਸਿਮਰਜੀਤ ਬੈਂਸ ਜਾਂ ਅਜੇਪ੍ਰੀਤ ਬੈਂਸ ਦੇ ਉੱਪਰ ਕੋਈ ਨਿਸ਼ਾਨਾ ਰੱਖ ਕੇ ਫਾਇਰਿੰਗ ਨਹੀਂ ਕੀਤੀ ਗਈ, ਡਿਫੈਂਡਰ ਗੱਡੀ ਦੇ ਚਾਰੇ ਟਾਇਰਾਂ ਦੇ ਵਿੱਚ ਉਹਨਾਂ ਨੇ ਗੋਲੀਆਂ ਦਾਗੀਆਂ ਜੀ।
ਜੀ ਜੀ
ਇਹ ਵੀ ਟੋਟਲ ਛੇ ਗੋਲੀਆਂ ਦਾਗੀਆਂ ਗਈਆਂ, ਦੋ ਘਰ ਵੱਲ ਨੂੰ ਤੇ ਚਾਰ ਜਿਹੜੀਆਂ ਹੈ ਟਾਇਰਾਂ ਦੇ ਵਿੱਚ ਗੋਲੀਆਂ ਦਾਗੀਆਂ ਗਈਆਂ। ਸ਼ਾਇਦ ਇੱਕ ਮਤਲਬ ਇੱਕ ਮੈਸੇਜ ਹੀ ਦੇਣਾ ਸੀਗਾ, ਠੀਕ ਹੈ ਜੀ, ਵੀ ਤੁਸੀਂ ਅਗਰ ਸਾਡੇ ਨਾਲ ਵੀ ਇੱਦਾਂ ਲੜਾਈ ਝਗੜਾ ਕਰਦੇ ਹੋ, ਤਾਂ ਉਹਨਾਂ ਨੇ ਇੱਕ ਗੱਡੀ ਦੇ ਵਿੱਚ ਆਪਣਾ ਜਿਹੜਾ ਹੈ ਉਹ ਗੋਲੀਆਂ ਜਿਹੜੀਆਂ ਚਲਾਈਆਂ।
ਜੀ
ਤੇ ਉਸ ਤੋਂ ਬਾਅਦ ਰਾਤ ਤੋਂ ਬਾਅਦ ਫਿਰ ਅੱਜ ਸਵੇਰੇ ਜੋ ਸਾਨੂੰ ਇਹ ਵੀ ਜਾਣਕਾਰੀ ਮਿਲੀ ਹੈ ਵੀ ਕੁਛ ਇਹਨਾਂ ਦੇ ਰਿਸ਼ਤੇਦਾਰ ਜਾਂ ਹੋਰ ਪਤਵੰਤੇ ਸੱਜਣ ਵਿੱਚ ਬਹਿ ਕੇ ਰਾਜੀਨਾਮੇ ਦੀ ਗੱਲਾਂ ਵੀ ਚੱਲੀਆਂ, ਪਰ ਉਹ ਹੋ ਨਹੀਂ ਸਕਿਆ।
ਜੀ
ਤੇ ਹੁਣ ਸਿਮਰਜੀਤ ਬੈਂਸ ਨੇ ਜਿਹੜਾ ਪੁਲਿਸ ਕਮਿਸ਼ਨਰ ਨੇ ਸਵਪਨ ਸ਼ਰਮਾ, ਉਹਨਾਂ ਨੂੰ ਸ਼ਿਕਾਇਤ ਦਿੱਤੀ ਹੈ ਤੇ ਉਸ ਤੋਂ ਬਾਅਦ ਮੌਕੇ ਤੇ ਜਿਹੜੇ Farm house ਦੇ ਵਿੱਚ ਅਫਸਰ ਪਹੁੰਚੇ ਨੇ, ਉਹਨਾਂ ਨੂੰ ਜਿਹੜੀ ਘਟਨਾ ਗੋਲੀਆਂ ਚੱਲੀਆਂ ਜਿਹੜੇ Farm house ਦੇ ਵਿੱਚ ਮੌਕੇ ਤੇ ਜਾਇਜ਼ਾ ਲਿੱਤਾ ਤੇ ਇਹ ਵੀ ਪਤਾ ਲੱਗਿਆ ਵੀ ਥਾਣਾ ਡੇਹਲੋਂ ਦੇ ਵਿੱਚ ਜਿਹੜਾ ਕੇਸ ਰਜਿਸਟਰ ਕਰਨ ਦੀ ਜਿਹੜੀ ਪ੍ਰਕਿਰਿਆ ਉਹ ਸ਼ੁਰੂ ਹੋ ਚੁੱਕੀ ਹੈ।
ਯਾਨੀ ਕਿ ਪੁਲਿਸ ਤਫਤੀਸ਼ ਕਰ ਰਹੀ ਹੈ ਸਾਰੇ ਮਾਮਲੇ ਦੀ ਔਰ ਸਿਮਰਜੀਤ ਬੈਂਸ ਦੀ ਦਰਖਾਸਤ ਦੇ ਉੱਪਰ ਹੁਣ ਕਾਰਵਾਈ ਜਿਹੜੀ ਕਰਨ ਦੇ ਲਈ ਪੁਲਿਸ ਪਹੁੰਚੀ ਹੈ ਉੱਥੇ।
ਹਾਂ ਬਿਲਕੁਲ, ਉੱਥੇ ਪੁਲਿਸ ਪਹੁੰਚ ਚੁੱਕੀ ਹੈ, ਸੀਸੀਟੀਵੀ ਫੁਟੇਜ ਦੇਖੀ ਜਾ ਰਹੀ ਹੈ, ਬਿਆਨ ਲਿੱਤੇ ਜਾ ਰਹੇ ਨੇ ਤੇ ਇਹ ਵੀ ਪਤਾ ਲੱਗਿਆ ਵੀ ਜਿਹੜਾ ਹੈ ਉਹ ਕੇਸ ਦਰਜ ਕਰਨ ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ ਤੇ ਕੁਝ ਹੀ ਸਮੇਂ ਦੇ ਵਿੱਚ ਜਿਹੜਾ ਕੇਸ ਦਰਜ ਹੋ ਜਾਏਗਾ।
ਜੀ, ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ।